ਰਬ ਬਨਾਨਕ ਚਰਾਜ ਪਾਲਤੀ ਫੇਰੀ ਤੋਂ ਇੱਕ ਦਿਨ ਪਹਿਲਾਂ ਹੋਣੀ ਸੀ ਵੱਡੀ ਵਾਰਦਾਤ ਬਟਾਲਾ ਪੁਲਿਸ ਨੇ ਵਾਰਦਾਤ ਨੂੰ ਬਣਾਇਆ ਅਸਫਲ ਪਾਰੀ ਮਾਤਰਾ ਚ ਗੋਲਾ ਬਰੂਨ ਅਤੇ ਗੋਲੀ ਸਕੇ ਸਮੀਤ ਚਾਰ ਨੂੰ ਕੀਤਾ ਗ੍ਰਿਫਤਾਰ ਬਟਾਲਾ ਪੁਲਿਸ ਨੂੰ ਉਸਲੇ ਵੱਡੀ ਕਾਮਯਾਬੀ ਮਿਲੀ ਜਦੋਂ ਚਾਰ ਲੋਕ ਮਾਨਯੋਗ ਰਾਜਪਾਲ ਦੀ ਟੀਰਪ ਬਨਾਨਕ ਚ ਫੇਰੀ ਤੋਂ ਇੱਕ ਦਿਨ ਪਹਿਲਾਂ ਹੀ ਇੱਕ ਵਪਾਰੀ ਤੇ ਹਮਲਾ ਕਰਨ ਲਈ ਚਾਰੇ ਸੰ ਅਤੇ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਇਸ਼ਪੰਤੀ ਬਟਾਲਾ ਦੇ ਐਸਐਸਪੀ ਸੁਹਿ일 ਕਾਸਿਮੀਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਨ੍ਹਾਂ ਲੋਕਾਂ ਨੇ 2 ਅਪ੍ਰੈਲ ਦਾ ਦਿਨ ਚੁਣਿਆ ਸੀ ਇਸ ਦਿਨ ਪੰਜਾਬ ਦੇ ਖਵਰਨਰ ਡੇਰਾ ਬਾਬਾ ਨਾਨਕ ਤੋਂ ਯੁੱਧ ਨਸ਼ੀ ਵਿਰੁੱਧ ਤਹਿਤ ਯਾਤਰਾ ਕਰਨ ਲਈ ਪਹੁੰਚੇ ਹੋਏ ਸਨ ਜੇਕਰ ਇਹ ਵਾਰਦਾਤ ਨੂੰ ਅੰਜਾਮ ਦਿੱਤੇ ਤਾਂ ਉਸ ਦਿਨ ਦਹਿਸ਼ਤ ਦਾ ਮਾਹੌਲ ਬਣ ਜਾਣਾ ਸੀ ਪਰ ਪੁਲਿਸ ਨੂੰ ਪਹਿਲਾਂ ਹੀ ਇਸ ਦੀ ਪਹਿਨ ਪੈ ਗਈ ਅਤੇ ਬਟਾਲਾ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਨਕੋਲੋਂ ਪਰਿਮਾਤਰਾ ਵਿੱਚ ਗੋਲਾ ਬਰੂਤੋਂ ਇਲਾਵਾ ਹੋਰ ਵੀ ਹਥਿਆਰ ਮਿਲੇ ਹਨ ਐਸ਼ਐਸਪੀ ਨੇ ਦੱਸਿਆ ਕਿ ਚਾਰੋਂ ਲੋਕ ਵਿਦੇਸ਼ ਵਿੱਚ ਬੈਠੇ ਗੈਂਗਸਟਰ ਜੀਵਨ ਫੌਜੀ ਲਈ ਕੰਮ ਕਰਦੇ ਹਨ ਅਤੇ ਜੀਵਨ ਫੌਜੀ ਨੇ ਪਹਿਲਾਂ ਵੀ ਤਿੰਨ ਵਾਰ ਤੇਰਪਾਪਰਨਾਨਕ ਦੇ ਵਪਾਰੀ ਕੋਲੋਂ ਫਿਰ ਉੱਥੇ ਹੀ ਧੋਤੀ ਮੰਗੀ ਜਦੋਂ ਉਸ ਨੇ ਨਹੀਂ ਦਿੱਤੀ ਤਾਂ ਉਹ ਚੌਥੀ ਵਾਰ ਉਸਨੇ ਹਮਲਾ ਕ੍ਰਾਂਤੀ ਤਿਆਰੀ ਕੀਤੀ ਸੀ ਪਰ ਇਸ ਤੋਂ ਪਹਿਲਾਂ ਕਿ ਇਹ ਹਮਲਾਕਰ ਤੇ ਪੁਲਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਚਾਰੋਂ ਦੀ ਉਮਰ 20 ਤੋਂ 25 ਸਾਲ ਦਸੀ ਜਾ ਰਹੀ ਹੈ ਐਸਐਸਪੀ ਨੇ ਕਿਹਾ ਕਿ ਇਹ ਬਟਾਲਾ ਪੁਲਿਸ ਦੀ ਵੱਡੀ ਕਾਮਯਾਬੀ ਹੈ ਡਿਪ ਰਾਜਪਾਲ ਤੇ ਫੇਰੀ ਤੋਂ ਪਹਿਲਾਂ ਹੀ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਜਿਸ ਨਾਲ ਇੱਕ ਵੱਡੀ ਵਾਰਦਾਤ ਖਤਮ ਹੋਣ ਤੋਂ ਬਚ ਗਈ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਜ਼ ਦੀ ਰਹਿਮਾਈ ਹੇਠ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਕਾਤਲਾਨਾ ਹਮਲੇ ਨੂੰ ਬਟਾਲਾ ਪੁਲਿਸ ਨੇ ناکਾਮ ਕਰਦੇ ਹੋਏ ਚਾਰ ਮੁਲਜ਼ਮ ਗ੍ਰਿਫਤਾਰ ਕਰਤੇ ਔਰ ਇਹਦੇ ਚ ਹਥਿਆਰ ਵੀ ਬਰਾਮਦ ਕਰ ਲਏ ਬੇਸਿਕਲੀ 2 April ਨੂੰ ਜਿਹੜਾ ਸਾਡਾ ਫਤਿਹਗੜ੍ਹ ਚੂੜੀਆਂ ਸਬਡਿਵੀਜ਼ਨ ਹੈ ਉਥੇ ਪੁਲਿਸ ਨੂੰ ਇਨਫੋਰਮੇਸ਼ਨ ਸਿੱਗੀ ਬੇਸਡ ਔਨ ਬੋਥ ਹਿਊਮਨ ਇੰਟ ਐਂਡ ਟੈਕਨੀਕਲ ਇਨਪੁਟ ਸਿੱਗੀ ਉਸ ਇਨਫੋਰਮੇਸ਼ਨ ਤੇ ਬੇਸਿਸ ਤੇ ਇਹਨਾਂ ਨੇ ਇੱਕ ਮੋਟਰਸਾਈਕਲ ਨੂੰ ਇੰਟਰਸੈਪਟ ਕਰ ਲਿਆ ਤਾਂ ਉੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਉਹਦੇ ਵਿੱਚ ਇੱਕ ਦਾ ਨਾਮ ਸੀਗਾ ਅਭੀ ਮਸੀ ਐਂਡ ਦੂਜੇ ਦਾ ਨਾਮ ਸੀਗਾ ਇੰਦਰਸ ਮਸੀ ਉਦੋਂ ਇਹਨਾਂ ਕੋਲ ਇੱਕ ਮੈਗਜ਼ੀਨ ਐਂਡ ਕੁਝ ਰੋਂਦ ਬਰਾਮਦ ਹੋਏ ਸੀਗੇ ਜਦੋਂ ਇਹ ਰਿਕਵਰੀ ਹੋਈ ਇਨੀਸ਼ੀਅਲੀ ਅਸੀਂ ਆਰਮਜ਼ ਐਕਟ ਦੇ ਵਿੱਚ ਪਰਚਾ ਦਿੱਤਾ ਤਾਂ ਡੂਰਿੰਗ ਕੁਝ ਕੁਛ ਫਿਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਤਾਂ ਉਹਦੇ ਵਿੱਚ ਪ੍ਰੋਪਰ ਇੱਕ ਕੌਨਸਪੀਰੇਸੀ ਸਾਹਮਣੇ ਆਈ ਤਾ ਇਹਦੇ ਵਿੱਚ ਬੇਸਿਕਲੀ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਇੱਕ ਦੁਕਾਨਦਾਰ ਹੈ ਬੌਬੀ ਨਾਮ ਦਾ ਤਾ ਉਸ ਦੁਕਾਨਦਾਰ ਤੇ ਉਤੇ ਇੱਕ ਬਾਹਰ ਬੈਠਾ ਕ੍ਰਾਈਮਨਲ ਹੈ ਜੀਵਨ ਫੌਜੀ ਉਸਨੇ ਪਹਿਲਾਂ ਵੀ ਦੋ ਤਿੰਨ ਵਾਰੀ ਹਮਲੇ ਕਰਾਈ ਹੈ ਸੋਰ ਐਕਸਟਰੈਸ਼ਨ ਦੇ ਪੈਸੇ ਮੰਗਦਾ ਸੀਗਾ ਤਾ ਐਦਕੀ ਵੀ ਜਦੋਂ ਪਿੱਛੇ ਉਹ ਸਫਲ ਨਹੀਂ ਹੋਏ ਤਿੰਨ ਮੁਕਦਮੇ ਪਹਿਲਾਂ ਵੀ ਉਹਦੇ ਵਿੱਚ ਦਰਜ ਹੈਗੇ ਨੇ ਇੱਕ 99 ਅ ਨੰਬਰ ਮੁਕਦਮਾ 2023 ਦਾ ਅ ਇੱਕ 41 ਨੰਬਰ ਮੁਕਦਮਾ ਹੈ 2024 ਦਾ ਇੱਕ 96 एबी 2024 ਦਾ ਤਾਂ ਪਹਿਲਾਂ ਵੀ ਤਿੰਨ ਵਾਰੀ ਉਸ ਦੁਕਾਨ ਤੇ ਹਮਲੇ ਹੋ ਚੁੱਕੇ ਨੇ ਤੇ ਚੌਥੀ ਵਾਰੀ ਜੀਵਨ ਫੌਜੀ ਨੇ ਅ ਇਹ ਛੜੀਂਦਰ ਰਚਾ ਸੀਗਾ ਤਾਂ ਇਹਦੇ ਵਿੱਚ ਇੱਕ ਬੰਦਾ ਹੈ ਇੱਕ ਸੁਖਨੂਰ ਸੂਬਾ ਉਹਨੂੰ ਰੋਪਨ ਕੀਤਾ ਸੀਗਾ ਤਾਂ ਉਹਨੂੰ ਕਿਹਾ ਸੀਗਾ ਕਿ ਤੁਸੀਂ ਮੈਨੂੰ ਇੱਕ ਮੋਡਿਊਲ ਦੇ ਦਿਓ ਇੱਕ ਸ਼ੂਟਿੰਗ ਮੋਡਿਊਲ ਦੇ ਦਿਓ ਤਾਂ ਇਹ ਜਿਹੜਾ ਸੁਖਨੂਰ ਸੂਬਾ ਹੈ ਇਹਨਾਂ ਨੇ ਅਬੀ ਔਰ ਇੰਦਰਸ ਨੂੰ ਰਿਕਰੂਟ ਕਰ ਲਿਆ ਸੀਗਾ ਟੂ ਕੈਰੀ ਆਊਟ ਸ਼ੂਟਿੰਗ ਐਟ ਦ ਸ਼ਾਪ ਤਾਂ ਜਦੋਂ ਇਹ ਫੜੇ ਗਏ ਇੱਕ ਤਾਂ ਇਹਨਾਂ ਨੇ ਆਪਣਾ ਕਨੈਕਸ਼ਨ ਸੂਬੇ ਦੇ ਨਾਲ ਉਹ ਸਾਹਮਣੇ ਆਇਆ ਤਾਂ ਕਿ ਇੰਸਟਾਗ੍ਰਾਮ ਦੇ ਉੱਤੇ ਉਹਦੇ ਨਾਲ ਗੱਲ ਹੋ ਰਹੀ ਸੀਗੀ ਫਰਦਰ ਇਹ ਜਿਹੜਾ ਇਹਨਾਂ ਕੋਲ ਮੈਗਜ਼ੀਨ ਬਰਾਮਦ ਹੋਏ ਬਾਅਦ ਹਥਿਆਰ ਵੀ ਬਰਾਮਦ ਹੋਏ ਇਹ ਇਹਨਾਂ ਨੇ ਇੱਕ ਗਗਨਦੀਪ ਕਰਕੇ ਬੰਦਾ ਹੈ ਉਹਦੇ ਕੋਲੋਂ ਲੈ ਲਿਆ ਸੀਗਾ ਉਹ ਗਗਨਦੀਪ ਇੱਕ ਜਦੋਂ ਬਾਦਸ਼ਹ ਗ੍ਰਿਫਤਾਰ ਹੋਏ ਉੱਚ ਇਹ ਪਤਾ ਲੱਗਾ ਕਿ ਇਹ ਡਾਇਰੈਕਟ ਟੱਚ ਸੀਗਾ ਜੀਵਨ ਫੌਜੀ ਦੇ ਤਾਂ ਉਹਦੇ ਨਾਲ ਡਾਇਰੈਕਟ ਗੱਲਬਾਤ ਕਰਦਾ ਸੀਗਾ ਤਾਂ ਜੀਵਨ ਫੌਜੀ ਦੇ ਕੈਂਟ ਤੇ ਗਗਨਦੀਪ ਨੇ ਇਹ ਜਿਹੜਾ ਸ਼ੂਟਿੰਗ ਮੋਡਿਊਲ ਹੈ ਇਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਤਾਂ ਇਸ ਕੇਸ ਦੇ ਵਿੱਚ ਫਰਦਰ ਕੁਐਸਚਨਿੰਗ ਕਰਦੇ ਹੋਏ ਤਫ਼ਤੀਸ਼ ਕਰਦੇ ਹੋਏ ਇੱਕ ਹੋਰ ਐਂਟੀਟੀ ਹੈ ਅਮਰਪ੍ਰੀਤ ਕੁਮਾਰ ਉਹਨੂੰ ਵੀ ਬਟਾਲਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨੇ 2 April ਨੂੰ ਉਸ ਦੁਕਾਨ ਤੇ ਉੱਤੇ ਜਾ ਕੇ ਰੈਕੀ ਕੀਤੀ ਸੀਗੀ this is one day before the visit of honorable governor ta ye bahut changa kaam hoya ta operation nu overall lead kar rahe sige sade spd sahab dsp fatehgarh choudia even jehdi sadi dere wali team hai dsp concerned and sho concerned wo bhi idech shamil sige sada jehda ci staff hai ta idech hun tak jehdi recoveries hoyian hai do pistol asi idech recover kar liye hai ਕੁਝ ਮੈਗਜ਼ੀਨਸ ਰਿਕਵਰ ਹੋਏ ਹੈ ਐਂਡ ਰੋਂਦ ਵੀ ਬਰਾਮਦ ਹੋਇਆ ਹੈ ਤਾਂ ਪਰਚਾ ਜਿਹੜਾ ਸ਼ੁਰੂ ਚ ਆਰਮਜ਼ ਐਕਟ ਦੇ ਵਿੱਚ ਅਸੀਂ ਦਰਜ ਕਰ ਲਿਆ ਸੀਗਾ ਉਹਦੇ ਵਿੱਚ ਮੁਤਲਕਾ ਜਿਹੜੇ ਸੈਕਸ਼ਨਸ ਹੈ ਬੀ ਐਨ ਐਸ ਦੇ 55 64 ਸਬਸੈਕਸ਼ਨ 2 ਸੈਕਸ਼ਨ 3 ਸਬਸੈਕਸ਼ਨ 5 ਔਰ 111 ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦਾ ਇੱਕ ਸੈਕਸ਼ਨ ਹੁੰਦਾ ਹੈ ਬੀ ਐਨ ਐਸ ਦੇ ਵਿੱਚ ਉਹ ਅਸੀਂ ਇਹਦੇ ਚ ਇਨਵੋਕ ਕੀਤਾ ਹੈਗਾ ਇਦੇ ਵਿੱਚ ਗੌਰਤਲਬ ਗੱਲ ਇਹ ਹੈ ਕਿ ਪਿੱਛੇ ਵੀ ਇਹਨੇ ਤਿੰਨ ਇਨਸੀਡੈਂਟਸ ਉੱਤੇ ਕਰਾਏ ਸੀਗੇ ਆਲ 3 ਟਾਈਮਸ ਜਿਹੜੇ ਬੰਦੇ ਉਹਦੇ ਵਿੱਚ ਸ਼ਾਮਿਲ ਸੀਗੇ ਉਹ ਬਟਾਲਾ ਪੁਲਿਸ ਨੇ ਟਰੇਸ ਕਰ ਲਿਆ ਐਂਡ ਉਹਦੇ ਵਿੱਚ ਇੱਕ ਅਧਿਕ ਕੁਝ ਕੇਸਿਸ ਦੇ ਵਿੱਚ ਐਨਕਾਊਂਟਰ ਵੀ ਹੋਏ ਤਾਂ ਕੋਈ ਵੀ ਕੇਸ ਅਨਟਰੇਸ ਨਹੀਂ ਰਹਾ ਇਹ ਵਾਲਾ ਸੀ ਵਾਰਦਾਤ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਤਾਂ ਇਹਦੇ ਵਿੱਚ ਜਦੋਂ ਡੂਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਜਿਹੜੇ ਗਰਾਉਂਡ ਤੇ ਮੋਡਿਊਲਸ ਇਹ ਰਿਕਰੂਟ ਕਰਦੇ ਹੈ ਤਾਂ ਉਹਨਾਂ ਨੂੰ ਗੁੰਮਰਾਹ ਕਰਦੇ ਹੈ ਕੋਈ ਲਾਲਚ ਦਿੰਦੇ ਹੈ ਤਾਂ ਮੇਰੇ ਵੱਲੋਂ ਇਹ ਮੈਸੇਜ ਵੀ ਹੋਗਾ ਸਾਰੇ ਨੌਜਵਾਨਾਂ ਨੂੰ ਕਿ ਇਹੋ ਜਿਹੜਾ ਇਹ ਬਹਿਕਾਵਾ ਹੈ ਜਾਂ ਇਹ ਜਿਹੜੀ ਲਾਲਚ ਬੰਦੇ ਦਿੰਦੇ ਹੈ ਇਹਦੇ ਚ ਕੁਝ ਹਾਸਲ ਨਹੀਂ ਹੁੰਦਾ ਪਿੱਛੇ ਜਿੰਨੀ ਵੀ ਵਾਰਦਾਤਾਂ ਹੈਗੀਆਂ ਉਹਦੇ ਵਿੱਚ ਸਾਰੇ ਮੁਲਜ਼ਮ ਜੇਲ੍ਹ ਦੇ ਵਿੱਚ ਇਹ ਇਹਦੇ ਵਿੱਚ ਬੇਸਿਕਲੀ ਤਿੰਨ ਮੋਡਿਊਲ ਹੈ ਇੱਕ ਸ਼ੂਟਿੰਗ ਮੋਡਿਊਲ ਸੀਗਾ ਇੱਕ ਜਿਹਨੇ ਵੈਪਨ ਪ੍ਰੋਵਾਈਡ ਕਰਾ ਲਈਏ ਤੇ ਜਿਹੜਾ ਤੀਜਾ ਹੈ ਉਹਨੇ ਰੈਕੀ ਕਰ ਲਈ ਜਿਹੜਾ ਰੈਕੀ ਵਾਲਾ ਔਰ ਜਿਹੜਾ ਜਿਹਨੇ ਵੈਪਨ ਪ੍ਰੋਵਾਈਡ ਕਰਾ ਲੀਏ ਉਹ ਡਾਇਰੈਕਟ ਟੱਚ ਸੀਗੇ ਜੀਵਨ ਫੌਜੀ ਦੇ ਨਾਲ ਜਿਹੜਾ ਸ਼ੂਟਿੰਗ ਮੋਡਿਊਲ ਹੈ ਉਹ ਆਪਰੇਟ ਕਰ ਰਹਾ ਸੀਗਾ ਸੁਬਾ ਸੁਬਾ ਵੀ ਇੱਕ ਕ੍ਰਿਮੀਨਲ ਇਹ ਵੀ ਬਾਹਰ ਬੈਠਾ ਹੈ ਤਾਂ ਇਹ ਜੀਵਨ ਫੌਜੀ ਦੇ ਕਹੰਡ ਤੇ ਹੀ ਇਹ ਸਾਰਾ ਕਰਾਰਾ ਸੀ ਇਹ ਯੰਗ ਹੈ 20 ਤੋਂ 25 ਕਿਨਤੀ ਇਹ ਸੀਗੀ